ਕੱਲ ਚੱਲੀ ਤੇਜ਼ ਹਨੇਰੀ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਵੱਡਾ ਭਾਣਾ ਵਾਪਰ ਗਿਆ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਉਸਦੇ ਸਿਰ ਦੇ ਉੱਪਰ ਖੰਭਾ ਵੱਜਿਆ, ਖੰਭਾ ਜੋ ਡਿੱਗਦਾ ਤਾਂ ਉਸ ਦੀ ਨਾਲ ਦੀ ਨਾਲ ਜਾਨ ਨਿਕਲ ਜਾਂਦੀ ਹੈ। ਤਸਵੀਰ ਦੇਖੋ ਕਿਵੇਂ ਜਿਹੜਾ ਖੰਭਾ ਡਿੱਗਿਆ ਪਿਆ, ਤਾਰਾਂ ਸਾਰੀਆਂ ਜਿਹੜੀਆਂ ਨੇ ਖਿੰਡੀਆਂ ਪਈਆਂ ਸੜਕ ਦੇ ਉੱਪਰ ਹੀ, ਗਲੀਆਂ ਦੇ ਵਿੱਚ ਕਿਸ ਪ੍ਰਕਾਰ ਲੋਕ ਤੁਰੇ ਫਿਰਦੇ ਆ। ਪਰ ਆ ਤਸਵੀਰ ਦੇਖੋ ਉਸ ਸ਼ਖਸ ਦੀ ਜਿਸ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਆਪਣੀ ਜਿਹੜਾ ਕਿਹਾ ਜਾ ਰਿਹਾ ਕਿ ਇਹ ਦਵਾਈ ਲੈਣ ਗਿਆ ਸੀ ਆਪਣੀ ਮਾਂ ਦੇ ਲਈ ਹਸਪਤਾਲ, ਪਰ ਹਸਪਤਾਲ ਜਦੋਂ ਦਵਾਈ ਲੈਣ ਜਾਂਦਾ ਤਾਂ ਰਸਤੇ ਦੇ ਵਿੱਚ ਆ ਖੰਭੇ ਦੇ ਕੋਲੋਂ ਜੋ ਲੰਘਦਾ ਤਾਂ ਇਹ ਖੰਭਾ ਉਸ ਦੇ ਉੱਪਰ ਡਿੱਗ ਪੈਂਦਾ ਤੇ ਨਾਲ ਦੀ ਨਾਲ ਇਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਇਸ ਦਾ ਨਾਮ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਚੰਡੀਗੜ੍ਹ ਹਾਲਾਂਕਿ ਇਸ ਨੂੰ ਭਰਤੀ ਕਰਾਇਆ ਗਿਆ, ਪਰ ਜਿਹੜਾ ਹੈਗਾ ਚੰਡੀਗੜ੍ਹ ਭਰਤੀ ਕਰਾਇਆ ਗਿਆ, ਪੀਜੀਆਈ ਦੇ ਵਿੱਚ ਲੈ ਕੇ ਜਾਇਆ ਗਿਆ, ਪਰ ਫਿਲਹਾਲ ਨਾਲ ਦੀ ਨਾਲ ਡਾਕਟਰਾਂ ਨੇ ਉਸ ਨੂੰ ਬਰੋਡ ਡੈਡ ਘੋਸ਼ਿਤ ਕਰ ਦਿੱਤਾ। ਸਤਪਾਲ ਸਿੰਘ ਨਾਂ ਦੱਸਿਆ ਜਾ ਰਿਹਾ, ਜਿਸ ਦਾ ਤੇਜ਼ ਹਨੇਰੀ ਦੇ ਨਾਲ ਸਰਹੰਦ ਰੇਲਵੇ ਸਟੇਸ਼ਨ ਦੇ ਕੋਲ ਇੱਕ ਦਰਖਤ ਸੀ, ਦਰਖਤ ਦੇ ਨਾਲ ਬਿਜਲੀ ਦਾ ਖੰਭਾ ਸੀ ਤੇ ਬਿਜਲੀ ਦਾ ਖੰਭਾ ਜਦੋਂ ਡਿੱਗਿਆ ਤਾਂ ਇਹ ਉਸ ਦੀ ਚਪੇਟ ਦੇ ਵਿੱਚ ਆ ਗਿਆ ਤੇ ਇਸ ਦੀ ਮੌਕੇ ਤੇ ਮੌਤ ਹੋ ਗਈ। ਜਿੱਥੇ ਕੱਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ, ਉੱਥੇ ਇੱਕ ਘਰ ਵੀ ਉਜੜਿਆ। ਤੁਸੀਂ ਆਹ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਹੈਗਾ ਖੰਭੇ ਦੀਆਂ ਤਾਰਾਂ ਆਸੇ-ਪਾਸੇ ਪੂਰੇ ਏਰੀਏ ਦੇ ਵਿੱਚ ਹੀ ਜਿਹੜਾ ਹੈਗੀਆਂ ਥੱਲੇ ਡਿੱਗੀਆਂ ਹੋਈਆਂ ਨੇ, ਸਾਰੀ ਗਲੀ ਇਕੱਠੀ ਹੋਈ ਹੋਈ ਆ ਔਰ ਨਿੰਮ ਦਰਖਤ ਜਿਹੜਾ ਤੁਸੀਂ ਦੇਖ ਸਕਦੇ ਹੋ, ਦਰਖਤ ਵੀ ਡਿੱਗਿਆ ਪਿਆ ਹੈਗਾ। ਤਾਂ ਐਸੇ ਰਸਤੇ ਤੋਂ ਜਾ ਰਿਹਾ ਸੀ ਸਰਹੰਦ ਰੇਲਵੇ ਸਟੇਸ਼ਨ ਦੇ ਕੋਲ ਆਪਣੀ ਮਾਂ ਦੇ ਲਈ ਦਵਾਈ ਲੈਣ। ਸਤਪਾਲ ਸਿੰਘ ਇਸ ਦਾ ਨਾਮ ਹੈ। ਇਸ ਨੂੰ ਕੀ ਪਤਾ ਸੀ ਕਿ ਆਪਣੀ ਬਿਮਾਰ ਮਾਂ ਦੇ ਲਈ ਦਵਾਈ ਲੈਣ ਜਾ ਰਿਹਾ ਤੇ ਆਪ ਹੀ ਇਸਨੇ ਵਾਪਸ ਨਹੀਂ ਆਉਣਾ। ਤਾਂ ਹਨੇਰੀ ਚੱਲੀ, ਇੰਨਾ ਤੇਜ਼ ਝੱਖੜ ਤੂਫਾਨ ਚੱਲਿਆ ਕਿ ਦਰਖਤ ਡਿੱਗਿਆ। ਦਰਖਤ ਡਿੱਗਣ ਦੇ ਨਾਲ ਸਾਰਾ ਬੋਝ ਜਦੋਂ ਤਾਰਾਂ ਤੇ ਪਿਆ ਤਾਂ ਖੰਭਾ ਵੀ ਫਿਰ ਡਿੱਗ ਪਿਆ, ਪਰ ਜਦੋਂ ਖੰਭਾ ਡਿੱਗ ਰਿਹਾ ਸੀ ਤਾਂ ਥੱਲਿਓਂ ਲੰਘ ਰਿਹਾ ਸੀ ਇਹ ਸਤਪਾਲ ਸਿੰਘ, ਤਾਂ ਜਿਸ ਦੀ ਖੰਭੇ ਦੇ ਹੇਠਾਂ ਆਉਣ ਕਰਕੇ ਮੌਤ ਹੋ ਗਈ ਹੈ। ਤਾਂ ਦੇਖ ਸਕਦੇ ਹੋ, ਅਸੀਂ ਸਿੱਧਾ ਲੈ ਚੱਲਾਂਗੇ ਤੁਹਾਨੂੰ ਤਸਵੀਰਾਂ ਤੱਕ ਜਿੱਥੇ ਇਹ ਪੂਰੇ ਦਾ ਪੂਰਾ ਘਟਨਾਕ੍ਰਮ ਵਾਪਰਿਆ।
ਅਤੇ ਮੇਰਾ ਬ੍ਰਦਰ ਸੀਗਾ ਸਤਪਾਲ, ਜੋ ਮਾਤਾ ਦੀ ਦਵਾਈ ਲੈਣ ਗਿਆ ਸੀਗਾ, ਅਤੇ ਜਦੋਂ ਉਹ ਉੱਧਰੋਂ ਆਇਆ ਅਤੇ ਉੱਧਰੋਂ ਪਿੱਪਲ ਟੁੱਟ ਕੇ ਤਾਰ ਸੀਗੀ ਬਿਜਲੀ ਦੀ, ਖੰਭੇ ਦੇ ਉੱਪਰ ਗਿਰ ਗਈ ਅਤੇ ਉਹ ਖੰਭਾ ਉਹਦੇ ਉੱਪਰ ਆ ਕੇ ਗਿਰ ਗਿਆ। ਜਦੋਂ ਉਹ ਵਿੱਚ ਦਬ ਗਿਆ ਖੰਭੇ ਦੇ, ਬਾਹਰ ਕੱਢਿਆ, ਉੱਥੇ ਜਿੰਨੇ ਵੀ ਮੌਜੂਦ ਸੀਗੇ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਅਤੇ ਐਂਬੂਲੈਂਸ ਨੂੰ ਫੋਨ ਕਰਿਆ ਅਤੇ ਐਂਬੂਲੈਂਸ ਟਾਈਮ 'ਤੇ ਨਹੀਂ ਆਈ ਹੈਗੀ।
ਕਿਹੜੀ ਐਂਬੂਲੈਂਸ?
108 ਨੰਬਰ 'ਤੇ ਫੋਨ ਕਰਿਆ ਸੀ ਜੀ ਅਸੀਂ ਨੇ। ਜਦੋਂ ਅਸੀਂ ਉਹਨੂੰ ਫਤਿਹਗੜ੍ਹ ਲੈ ਕੇ ਗਏ, ਉਹ ਤੋਂ ਬਾਅਦ ਉਹਨਾਂ ਨੇ PGI refer ਕਰਤਾ, ਤਾਂ PGI ਜਾਂਦੇ ਜਾਂਦੇ ਉਹਦੀ ਡੈਥ ਹੋ ਗਈ ਸੀਗੀ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਕੋਈ ਵੀ ਹੈ, ਇਹਦਾ ਇਲਾਜ ਹੋਣਾ ਚਾਹੀਦਾ ਜੀ ਗੱਲ ਖੰਭੇ ਦਾ, ਅਤੇ ਕੱਲ੍ਹ ਨੂੰ ਅੱਜ ਜਿਹੜਾ ਹਾਦਸਾ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ। ਅਤੇ ਸਭ ਤੋਂ ਬੇਕਾਰ ਕੰਮ ਇਹ ਹੋਸਪਿਟਲ ਵਾਲਿਆਂ ਦਾ, ਜਿਨ੍ਹਾਂ ਨੇ ਟਾਈਮ ਸਿਰ ਐਂਬੂਲੈਂਸ ਨਹੀਂ ਭੇਜੀ। ਜੇ ਉਹ ਐਂਬੂਲੈਂਸ ਭੇਜ ਦਿੰਦੇ, ਕੀ ਪਤਾ ਉਹਦੀ ਜਾਨ ਬਚ ਸਕਦੀ ਸੀਗੀ। ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਘੱਟੋ ਵੀ ਘੱਟ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਟਾਈਮ ਸਿਰ ਮਰੀਜ਼ ਕੋਲ ਕੋਈ ਵੀ ਐਂਬੂਲੈਂਸ ਜਾਂ ਬੁਲਾਵੇ ਤਾਂ ਪਹੁੰਚਣੀ ਚਾਹੀਦੀ ਹੈ।
ਗੱਲ ਕੀਤੀ ਜਾਵੇ ਹਾਦਸੇ ਦਾ ਕਾਰਨ ਕੀ ਲੱਗਦਾ, ਹਨੇਰੀ ਕਰਕੇ ਗਿਰਿਆ ਸੀ ਪੇੜ, ਕਿੱਦਾਂ?
ਕੱਲ੍ਹ ਜਿਹੜੀ ਹਨੇਰੀ ਚੱਲੀ ਹੈ ਜੀ।